ਸਤੀਸ਼ ਦੀ ਪ੍ਰਮੋਸ਼ਨ ਤੇ ਰਾਜੇਸ਼ ਨੂੰ ਬੋਨਸ ਮਿਲਣ ਦੀ ਖੁਸ਼ੀ ਤੇ ਸਾਰੇ ਲੰਚ ਕਰਨ ਬਾਹਰ ਗਏ। ਸਾਰਿਆਂ ਨੇ ਸਤੀਸ਼ ਨੂੰ ਵਧਾਈ ਦਿੱਤੀ। ਲੰਚ ਕਰਕੇ ਸਤੀਸ਼ ਨੇ ਕਿਹਾ ਕਿ ਮੈਨੂੰ ਘਰ ਜਾਣਾ ਪੈਣਾ ਹੈ, ਪੂਨਮ ਦੀ ਪਸੰਦ ਅਮਿਤ ਨੂੰ ਦੇਖਣ ਲਈ ਜਾਣਾ ਹੈ। ਚੱਲ ਫਿਰ ਠੀਕ ਹੈ, ਕੱਲ੍ਹ ਤੋਂ ਤਾਂ ਤੂੰ ਬੌਸ ਬਣ ਜਾਣਾ ਹੈ, ਅਸੀਂ ਇੱਥੇ ਬੈਠੇ ਤੈਨੂੰ ਫਾਈਲਾਂ ਦੇਵਾਂਗੇ, ਰਾਜੇਸ਼ ਨੇ ਹੱਸਦੇ ਹੋਏ ਕਿਹਾ। ਸਤੀਸ਼ ਬਹੁਤ ਖੁਸ਼ ਸੀ। ਬੱਸ ਵਿੱਚ ਬੈਠਾ ਸਤੀਸ਼ ਆਪਣੀ ਲੈਟਰ ਪੜ੍ਹ ਰਿਹਾ ਸੀ ਕਿ ਰੀਆ ਨੇ ਇੱਕਦਮ ਆ ਬੱਸ ਰੁਕਾਈ ਤੇ ਆ ਕੇ ਸਤੀਸ਼ ਦੇ ਕੋਲ ਬੈਠ ਗਈ। ਸਤੀਸ਼ ਦੀ ਲੈਟਰ ਡਿੱਗ ਪਈ ਤਾਂ ਰੀਆ ਨੇ ਸੌਰੀ ਕਹਿ ਕੇ ਚੁੱਕ ਕੇ ਦੇਣ ਲੱਗਿਆ ਪੜ੍ਹੀ, ਵਾਹ ਬਈ ਵਾਹ, ਤੁਸੀਂ ਤਾਂ ਬੌਸ ਬਣ ਗਏ, ਡੇਢ ਲੱਖ ਰੁਪਏ ਸੈਲਰੀ, ਪਾਰਟੀ ਬਣਦੀ ਹੈ ਤੁਹਾਡੇ ਵੱਲ, ਰੀਆ ਨੇ ਕਿਹਾ। ਜ਼ਰੂਰ ਜੀ, ਸਤੀਸ਼ ਨੇ ਵੀ ਹੱਸ ਕੇ ਕਿਹਾ। ਓਕੇ, ਫਿਰ ਅੱਜ ਰਾਤ ਡਿਨਰ ਤੇ ਮਿਲਦੇ ਆਂ। ਡਿਨਰ? ਸਤੀਸ਼ ਨੇ ਸੁਣਿਆ ਤਾਂ ਦਿਲ ਧੜਕ ਉੱਠਿਆ। ਪਹਿਲੀ ਵਾਰ ਕਿਸੇ ਕੁੜੀ ਨੇ ਉਸਨੂੰ ਕਿਤੇ ਜਾਣ ਲਈ ਕਿਹਾ ਸੀ। ਕਿ ਸੱਚੀ ਰੀਆ ਮੈਨੂੰ ਪਸੰਦ ਕਰਦੀ ਹੈ? ਇੰਜ ਕੌਣ ਕਿਸੇ ਨੂੰ ਕਿਤੇ ਜਾਣ ਲਈ ਕਹਿੰਦਾ ਹੈ? ਸਤੀਸ਼ ਸੋਚੀ ਪੈ ਗਿਆ। ਹੈਲੋ, ਕਿੱਥੇ ਗਵਾਚ ਗਏ? ਰੀਆ ਨੇ ਚੁਟਕੀ ਮਾਰ ਕੇ ਕਿਹਾ। ਪਰ ਅਸੀਂ ਤਾਂ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ, ਇੱਕ ਦੋ ਵਾਰ ਬੱਸ ਵਿੱਚ ਹੀ ਮਿਲੇ ਆਂ, ਇੰਜ ਇਕੱਲੇ? ਸਤੀਸ਼ ਨੇ ਹਿਚਕਿਚਾ ਕੇ ਕਿਹਾ। ਡਿਨਰ ਲਈ ਕਿਹਾ ਤੁਹਾਨੂੰ, ਵਿਆਹ ਲਈ ਨਹੀਂ, ਪਾਗਲ, ਰੀਆ ਨੇ ਹੱਸ ਕੇ ਕਿਹਾ ਤਾਂ ਸਤੀਸ਼ ਆਪਣੀ ਕਹੀ ਗੱਲ ਤੇ ਸ਼ਰਮਿੰਦਾ ਹੋਇਆ। ਓਕੇ, ਹੈਲੋ, ਮੈਂ ਰੀਆ, ਰੀਆ ਨੇ ਹੱਥ ਅੱਗੇ ਕੀਤਾ। ਸਤੀਸ਼ ਨੇ ਹੱਥ ਮਿਲਾਇਆ। ਲੋ ਬਣ ਗਏ ਅਸੀਂ ਦੋਸਤ। ਦੋ ਦੋਸਤ ਤਾਂ ਡਿਨਰ ਤੇ ਜਾ ਸਕਦੇ ਨੇ ਨਾ। ਇੱਕ ਮਿੰਟ, ਕਿਤੇ ਇੰਜ ਤਾਂ ਨਹੀਂ ਕਿ ਤੁਸੀਂ ਕਦੇ ਕਿਸੇ ਕੁੜੀ ਨਾਲ ਇਕੱਲੇ ਗਏ ਹੀ ਨਹੀਂ? ਰੀਆ ਨੇ ਪੁੱਛਿਆ ਤਾਂ ਸਤੀਸ਼ ਚੁੱਪ ਰਿਹਾ। ਓਕੇ, ਤੁਸੀਂ ਨਹੀਂ ਜਾਣਾ ਚਾਹੁੰਦੇ ਤਾਂ ਕੋਈ ਗੱਲ ਨਹੀਂ, ਰੀਆ ਨੇ ਅੱਗੋਂ ਕਿਹਾ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕਿੱਥੇ ਜਾਣਾ ਦੱਸੋ? ਸਤੀਸ਼ ਨੇ ਪੁੱਛਿਆ ਤਾਂ ਰੀਆ ਝੱਟ ਬੋਲੀ, ਰਹਿਮ ਕੰਟੀਨੈਂਟਲ ਮੇਰਾ ਫੇਵਰਟ ਹੈ, ਉੱਥੇ ਮਿਲਾਂਗੇ ਰਾਤ ਅੱਠ ਵਜੇ, ਰੀਆ ਨੇ ਕਿਹਾ ਤੇ ਦੋਵੇਂ ਗੱਲਾਂ ਕਰਨ ਲੱਗੇ। ਰੀਆ ਬੋਲੀ ਜਾ ਰਹੀ ਸੀ, ਸਤੀਸ਼ ਉਸ ਨੂੰ ਦੇਖੀ ਜਾ ਰਿਹਾ ਸੀ। ਕੌਣ ਹੈ ਇਹ ਅਜਨਬੀ? ਲੱਗਦਾ ਬੜੀ ਦੇਰ ਤੋਂ ਜਾਣਦਾ ਇਸ ਨੂੰ, ਸੋਚਦਾ ਸਤੀਸ਼ ਘਰ ਆ ਗਿਆ। ਐਨਾ ਲੇਟ ਕਿਉਂ ਹੋ ਗਿਆ? ਅਗਲੇ ਉਡੀਕਦੇ ਹੋਣੇ। ਆ ਫੜ ਪੈਸੇ, ਇੱਕ ਟੋਕਰੀ ਫਲਾਂ ਦੀ, ਦੋ ਕਿੱਲੋ ਦੀ ਡਰਾਈ ਫਰੂਟ ਵਾਲੀ ਟੋਕਰੀ ਤੇ ਪੰਜ ਡੱਬੇ ਲਿਆਉਣੇ ਜਦ ਰੋਕਾ ਹੋਣਾ। ਤਨਖਾਹ ਤਾਂ ਰੋਕੇ ਤੇ ਹੀ ਲੱਗ ਜਾਣੀ। ਬੌਸ ਨੂੰ ਕਹਿ ਛੱਡੀਂ ਭੈਣ ਦਾ ਵਿਆਹ ਹੋ ਰਿਹਾ, ਪੈਸੇ ਐਡਵਾਂਸ ਚਾਹੀਦੇ ਹੋਣੇ ਸਾਨੂੰ। ਐਨੀ ਕੁ ਤਨਖਾਹ 'ਚ ਗੁਜ਼ਾਰਾ ਐਡਾ ਔਖਾ ਹੈ ਤੇ ਇਹ ਮੁੰਡਾ ਕਹਿੰਦਾ ਪੈਸੇ ਜਾਂਦੇ ਕਿੱਥੇ ਨੇ। ਮਾਂ ਨੂੰ ਕਲਪਦਿਆਂ ਦੇਖ ਸਤੀਸ਼ ਦਾ ਦਿਲ ਕੀਤਾ ਕਿ ਉਸ ਨੂੰ ਦੱਸ ਦਵੇ, ਪਰ ਫੇਰ ਉਸਨੇ ਸੋਚਿਆ ਮਾਂ ਨੇ ਸਾਰੀ ਤਨਖਾਹ ਫੇਰ ਰੱਖ ਲੈਣੀ।
ਹਾਂ, ਇੰਜ ਕਹਿ ਦਿਆਂਗਾ ਕਿ ਤਨਖਾਹ ਚਾਲੀ ਹਜ਼ਾਰ ਹੋ ਗਈ ਹੈ, ਦਸ ਹਜ਼ਾਰ ਆਪਣੇ ਖਾਤੇ ਵਿੱਚ ਜਮ੍ਹਾਂ ਕਰਵਾ ਦਿਆ ਕਰਾਂਗਾ ਤੇ ਬਾਕੀ ਕੋਈ ਚੰਗਾ ਘਰ ਦੇਖਦਾ ਜਿਸ ਦੀ ਇੱਕ ਲੱਖ ਰੁਪਏ ਕਿਸ਼ਤ ਦੇ ਦਿਆਂਗਾ। ਘਰ ਆਪਣਾ ਹੋਵੇਗਾ, ਕਮਾਈ ਚੰਗੀ ਹੋਵੇਗੀ ਤਾਂ ਮੰਮੀ ਨੂੰ ਵੀ ਮੇਰਾ ਵਿਆਹ ਕਰਨ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਵੇਗੀ, ਸਤੀਸ਼ ਨੇ ਤਿਆਰ ਹੁੰਦੇ ਹੋਏ ਨੇ ਸੋਚਿਆ। ਸਤੀਸ਼ ਮੰਮੀ ਤੇ ਪੂਨਮ ਨਾਲ ਪੂਨਮ ਦੀ ਪਸੰਦ ਅਮਿਤ ਨੂੰ ਮਿਲਣ ਲਈ ਗਿਆ। ਇੱਕ ਵਧੀਆ ਰਿਹਾਇਸ਼ੀ ਇਲਾਕਾ ਜਿੱਥੇ ਵੱਡੇ ਵੱਡੇ ਫਲੈਟ ਤੇ ਗਾਰਡਨ ਸਨ। ਚੌਕੀਦਾਰ ਤੋਂ ਫਲੈਟ ਦਾ ਪਤਾ ਪੁੱਛ ਕੇ ਤਿੰਨੋਂ ਅਮਿਤ ਦੇ ਫਲੈਟ ਤੇ ਪਹੁੰਚੇ। ਐਨੇ ਵੱਡੇ ਘਰ ਵਿੱਚ ਇਹਨੂੰ ਮੰਗਣਾ ਠੀਕ ਲੱਗਦਾ ਤੁਹਾਨੂੰ ਮੰਮੀ? ਸਾਡੀ ਬੇਇੱਜ਼ਤੀ ਤਾਂ ਨਹੀਂ ਕਰ ਦੇਣਗੇ? ਪੂਨਮ, ਉਹਦੇ ਮੰਮੀ ਪਾਪਾ ਨੂੰ ਪਤਾ ਹੈ ਨਾ ਕਿ ਅਸੀਂ ਆਉਣ ਵਾਲੇ ਹਾਂ? ਹਾਂ ਪਤਾ ਹੈ ਭਾਜੀ, ਅਮਿਤ ਮੈਨੂੰ ਪਸੰਦ ਕਰਦਾ ਹੈ, ਸਭ ਕੁਝ ਜਾਣਦਾ ਸਾਡੇ ਬਾਰੇ ਤੇ ਆਪਣੇ ਘਰ ਵਿੱਚ ਵੀ ਦੱਸਿਆ ਹੋਇਆ ਉਸਨੇ, ਫਿਕਰ ਨਾ ਕਰੋ। ਅਮਿਤ ਦਾ ਫਲੈਟ ਆਇਆ ਤਾਂ ਪੂਨਮ ਨੇ ਦਰਵਾਜ਼ਾ ਖੜਕਾਇਆ। ਦਰਵਾਜ਼ਾ ਨੌਕਰ ਨੇ ਖੋਲ੍ਹਿਆ ਤੇ ਸਭ ਨੂੰ ਚੱਪਲਾਂ ਲਾਹ ਕੇ ਆਉਣ ਲਈ ਕਿਹਾ। ਸਭ ਅੰਦਰ ਆ ਗਏ। ਵਾਹ, ਕਿੰਨਾ ਸ਼ਾਨਦਾਰ ਘਰ ਹੈ ਪੂਨਮ, ਤੇਰੇ ਤਾਂ ਭਾਗ ਖੁੱਲ੍ਹ ਜਾਣਗੇ, ਮੰਮੀ ਨੇ ਕਿਹਾ। ਅਮਿਤ ਨੇ ਆ ਕੇ ਸਤੀਸ਼ ਨਾਲ ਹੱਥ ਮਿਲਾਇਆ ਤੇ ਪੂਨਮ ਦੀ ਮੰਮੀ ਨੂੰ ਨਮਸਤੇ ਕਿਹਾ। ਨੌਕਰ ਜੂਸ ਲਿਆਇਆ ਤੇ ਰੱਖ ਦਿੱਤਾ। ਐਨੇ ਨੂੰ ਅਮਿਤ ਦੇ ਮੰਮੀ ਪਾਪਾ ਆ ਗਏ। ਅਮਿਤ ਨੇ ਸਭ ਨੂੰ ਇੱਕ ਦੂਜੇ ਨਾਲ ਮਿਲਾਇਆ। ਅਮਿਤ ਦੀ ਮਾਂ ਨੇ ਪੂਨਮ ਨੂੰ ਪੈਰਾਂ ਤੋਂ ਸਿਰ ਤੱਕ ਦੇਖਿਆ ਤੇ ਪੂਨਮ ਦੀ ਮੰਮੀ ਦੇ ਕੱਪੜੇ ਦੇਖੇ। ਕੀ ਕਰਦੇ ਹੋ ਬੇਟਾ? ਸਤੀਸ਼ ਨੂੰ ਅਮਿਤ ਦੇ ਪਾਪਾ ਨੇ ਪੁੱਛਿਆ। ਸਤੀਸ਼ ਨੇ ਆਪਣੀ ਜੌਬ ਬਾਰੇ ਦੱਸਿਆ। ਸਭ ਨੇ ਜੂਸ ਲਿਆ ਤੇ ਬੈਠੇ ਰਹੇ। ਅਮਿਤ, ਬਾਹਰ ਸ਼ਰਮਾ ਅੰਕਲ ਬੈਠੇ ਨੇ, ਕੁਝ ਡਿਸਕਸ ਕਰਨਾ ਹੈ, ਜਾਓ ਤੁਸੀਂ, ਅਮਿਤ ਦੇ ਪਾਪਾ ਨੇ ਕਿਹਾ ਤਾਂ ਉਹ ਚਲਾ ਗਿਆ। ਅਮਿਤ ਸਾਡਾ ਇਕਲੌਤਾ ਮੁੰਡਾ ਹੈ, ਰਿਸ਼ਤਿਆਂ ਦੀ ਲਾਈਨ ਲੱਗੀ ਆ ਉਸ ਲਈ, ਪਰ ਉਸਨੇ ਤੁਹਾਡੀ ਕੁੜੀ ਨੂੰ ਪਸੰਦ ਕੀਤਾ ਹੈ। ਪਰ ਦੇਖੋ, ਤੁਹਾਨੂੰ ਵੀ ਪਤਾ ਹੈ ਸਾਡਾ ਕੋਈ ਲੈਵਲ ਨਹੀਂ ਹੈ। ਮੈਂ ਤੁਹਾਡੀ ਇਨਸਲਟ ਨਹੀਂ ਕਰ ਰਿਹਾ, ਤੁਸੀਂ ਆਪਣੇ ਹਿਸਾਬ ਨਾਲ ਠੀਕ ਹੋ, ਕਈਆਂ ਤੋਂ ਚੰਗੇ ਹੋ, ਪਰ ਸਾਡੇ ਨਾਲ ਰਿਸ਼ਤਾ ਕਰਨ ਦੇ ਕਾਬਿਲ ਨਹੀਂ ਹੋ। ਦੇਖੋ, ਅਮਿਤ ਤੇ ਪੂਨਮ ਬੱਚੇ ਨੇ, ਸਮਝ ਸਕਦੇ ਨੇ ਜੇ ਅਸੀਂ ਸਮਝਾਈਏ ਤਾਂ। ਪੂਨਮ ਬੇਟਾ, ਤੁਸੀਂ ਬੜੇ ਪਿਆਰੇ ਹੋ, ਪਰ ਮੇਰੇ ਘਰ ਦੀ ਨੂੰਹ ਬਣਨ ਦੀ ਕਾਬਲੀਅਤ ਨਹੀਂ ਹੈ ਤੁਹਾਡੇ ਵਿੱਚ, ਅਮਿਤ ਦੀ ਮੰਮੀ ਨੇ ਕਿਹਾ ਤਾਂ ਪੂਨਮ ਉੱਠ ਕੇ ਬੋਲੀ, ਇਹ ਤੁਸੀਂ ਆਪਣੇ ਮੁੰਡੇ ਨੂੰ ਪੁੱਛਣਾ ਸੀ, ਜਦੋਂ ਉਸਨੇ ਮੈਨੂੰ ਪ੍ਰਪੋਜ਼ ਕੀਤਾ ਸੀ। ਉਸਨੇ ਮੇਰਾ ਲੈਵਲ ਨਹੀਂ ਦੇਖਿਆ। ਐਜੂਕੇਟਿਡ ਹਾਂ, ਸਮਾਰਟ ਹਾਂ, ਮਾਡਰਨ ਜ਼ਮਾਨੇ ਦੀ ਹਾਂ, ਕੀ ਕਮੀ ਹੈ ਮੇਰੇ ਵਿੱਚ ਜੋ ਮੈਂ ਤੁਹਾਡੀ ਬਹੂ ਨਹੀਂ ਬਣ ਸਕਦੀ? ਪੂਨਮ ਨੇ ਰੌਲਾ ਪਾਇਆ ਤਾਂ ਅਮਿਤ ਆ ਗਿਆ। ਕੀ ਹੋਇਆ ਪੂਨਮ, ਇੰਨਾ ਉੱਚੀ ਕਿਉਂ ਬੋਲ ਰਹੀ ਹੈ? ਇਹ ਪਸੰਦ ਹੈ ਤੇਰੀ, ਇਹਨੂੰ ਤਾਂ ਬੋਲਣ ਦੀ ਵੀ ਅਕਲ ਨਹੀਂ ਹੈ, ਅਮਿਤ ਦੀ ਮੰਮੀ ਨੇ ਕਿਹਾ।
ਕੀ ਅਕਲ ਨਹੀਂ ਹੈ? ਤੁਸੀਂ ਉਸਦੇ ਮੂੰਹ ਤੇ ਉਸਦੀ ਬੇਇੱਜ਼ਤੀ ਕਰ ਰਹੇ ਹੋ, ਉਹ ਚੁੱਪ ਰਹੇ। ਪੂਨਮ ਦੀ ਮੰਮੀ ਇੱਕਦਮ ਭੜਕ ਪਈ। ਮੰਮੀ ਪੂਨਮ ਚੁੱਪ ਰਹੋ, ਸਤੀਸ਼ ਨੇ ਕਿਹਾ। ਅਮਿਤ, ਸਾਨੂੰ ਇੱਥੇ ਬੁਲਾਉਣ ਤੋਂ ਪਹਿਲਾਂ ਤੁਹਾਨੂੰ ਆਪਣੇ ਮੰਮੀ ਪਾਪਾ ਨੂੰ ਸਾਡੇ ਬਾਰੇ ਦੱਸਣਾ ਚਾਹੀਦਾ ਸੀ। ਮੈਂ ਕੁਝ ਦੇਰ ਪਹਿਲਾਂ ਹੀ ਪੂਨਮ ਨੂੰ ਪੁੱਛਿਆ ਕਿ ਤੁਸੀਂ ਦੋਵਾਂ ਨੇ ਆਪਣੇ ਘਰ ਗੱਲ ਕੀਤੀ ਹੈ ਜਾਂ ਨਹੀਂ। ਅਸੀਂ ਚੱਲਦੇ ਹਾਂ, ਸਤੀਸ਼ ਨੇ ਹੱਥ ਜੋੜ ਕੇ ਕਿਹਾ। ਇੰਜ ਕਿਵੇਂ ਚੱਲੀਏ, ਇੱਥੇ ਬੇਇੱਜ਼ਤੀ ਕਰਵਾਉਣ ਥੋੜ੍ਹਾ ਆਏ ਹਾਂ ਅਸੀਂ, ਪੂਨਮ ਦੀ ਮੰਮੀ ਨੇ ਕਿਹਾ। ਬਿਲਕੁਲ ਅਮਿਤ, ਇਹ ਕੀ ਹੈ, ਮੇਰੀ ਇੰਨੀ ਇਨਸਲਟ, ਕੀ ਮੈਂ ਇਹ ਡਿਜ਼ਰਵ ਕਰਦੀ ਹਾਂ? ਪੂਨਮ ਨੇ ਅਮਿਤ ਨੂੰ ਕਿਹਾ। ਬਿਲਕੁਲ ਨਹੀਂ ਪੂਨਮ, ਮੰਮੀ ਪਾਪਾ ਨੂੰ ਕੋਈ ਪ੍ਰੋਬਲਮ ਨਹੀਂ ਸੀ ਸਾਡੇ ਰਿਸ਼ਤੇ ਤੋਂ, ਪਰ ਉਹਨਾਂ ਇੱਕ ਸ਼ਰਤ ਰੱਖੀ ਸੀ ਕਿ ਅਸੀਂ ਬੁਰਾ ਭਲਾ ਕਹਿਣਾ ਤੈਨੂੰ ਤੇ ਦੇਖਣਾ ਕਿ ਤੇਰੇ ਸੰਸਕਾਰ ਕਿੰਜ ਦੇ ਨੇ। ਤੂੰ ਅੱਗੋਂ ਬੋਲਦੀ ਤਾਂ ਨਹੀਂ, ਪਰ ਤੂੰ ਤਾਂ ਤਮਾਸ਼ਾ ਲਾ ਦਿੱਤਾ, ਇਹ ਉਮੀਦ ਨਹੀਂ ਸੀ ਤੇਰੇ ਤੋਂ ਮੈਨੂੰ, ਅਮਿਤ ਨੇ ਕਿਹਾ। ਇਹ ਕੀ ਗੱਲ ਹੋਈ, ਇੰਜ ਤਾਂ ਕੋਈ ਕੁੜੀ ਵੀ ਭੜਕ ਜਾਵੇਗੀ, ਪੂਨਮ ਦੀ ਮੰਮੀ ਨੇ ਅੱਗੋਂ ਹੀ ਜਵਾਬ ਦਿੱਤਾ। ਨਹੀਂ ਜੀ, ਸੰਸਕਾਰੀ ਕੁੜੀ ਭੜਕਦੀ ਨਹੀਂ, ਗੱਲ ਨੂੰ ਸਮਝਦੀ ਤੇ ਸ਼ਾਇਦ ਕਹਿੰਦੀ ਕਿ ਮੈਨੂੰ ਇੱਕ ਮੌਕਾ ਦਿਓ, ਮੈਂ ਕੋਸ਼ਿਸ਼ ਕਰਾਂਗੀ, ਤੁਹਾਨੂੰ ਕੋਈ ਸ਼ਿਕਾਇਤ ਨਾ ਹੋਵੇ। ਉਸਦੀ ਮੰਮੀ ਵੀ ਸ਼ਾਇਦ ਉਸਦੀ ਖੁਸ਼ੀ ਲਈ ਇਹੀ ਕਹਿੰਦੀ ਜਾਂ ਕੁਝ ਵੀ ਨਾ ਕਹਿੰਦੀ। ਇਸਦੇ ਭਰਾ ਸਤੀਸ਼ ਨੇ ਜਿਵੇਂ ਸਿਆਣਪ ਕੀਤੀ, ਇੱਥੋਂ ਚੁੱਪ ਕਰਕੇ ਚਲੇ ਜਾਂਦੇ, ਪਰ ਇਹਨਾਂ ਨੇ ਵੀ ਘੱਟ ਨਹੀਂ ਕੀਤੀ। ਸੌਰੀ ਅਮਿਤ, ਸਾਨੂੰ ਤੇਰੀ ਪਸੰਦ ਪਸੰਦ ਨਹੀਂ ਆਈ, ਕਹਿ ਕੇ ਅਮਿਤ ਦੇ ਪਾਪਾ ਚਲੇ ਗਏ। ਪੂਨਮ ਹਜੇ ਵੀ ਨਹੀਂ ਟਲੀ। ਅਮਿਤ, ਇਹ ਠੀਕ ਨਹੀਂ ਹੋਇਆ, ਇਹ ਕੌਣ ਹੁੰਦੇ ਨੇ ਮੈਨੂੰ ਪਰਖਣ ਵਾਲੇ? ਪੂਨਮ ਚੱਲ ਇੱਥੋਂ, ਸਤੀਸ਼ ਜ਼ੋਰ ਦੇ ਕੇ ਕਹਿ ਰਿਹਾ ਸੀ। ਇੰਜ ਕਿਵੇਂ ਚੱਲੀਏ, ਪਸੰਦ ਕਰਦੇ ਹਾਂ ਇੱਕ ਦੂਜੇ ਨੂੰ, ਘਰ ਦੇ ਇੰਜ ਕਿਵੇਂ ਕਰ ਸਕਦੇ ਨੇ? ਅਮਿਤ, ਤੁਸੀਂ ਸਮਝਾਓ ਆਪਣੇ ਘਰਦਿਆਂ ਨੂੰ। ਪੂਨਮ, ਤੇਰੀ ਅਜਿਹੀ ਬੋਲੀ ਨਾ ਦੇਖਦਾ ਤਾਂ ਸ਼ਾਇਦ ਮਨਾ ਲੈਂਦਾ। ਸ਼ੁਕਰ ਹੈ ਇਸਦਾ ਇਹ ਰੂਪ ਦੇਖ ਲਿਆ, ਨਹੀਂ ਤਾਂ ਮੇਰੀ ਤੇ ਮੰਮੀ ਪਾਪਾ ਦੀ ਜ਼ਿੰਦਗੀ ਖਰਾਬ ਹੋ ਜਾਣੀ ਸੀ। ਸੌਰੀ ਭਾਜੀ, ਕਹਿ ਕੇ ਅਮਿਤ ਚਲਾ ਗਿਆ। ਪੂਨਮ ਤੇ ਉਸਦੀ ਮਾਂ ਰੌਲਾ ਪਾਉਣ ਲੱਗੀਆਂ। ਸਤੀਸ਼ ਨੇ ਗੁੱਸੇ ਵਿੱਚ ਕਿਹਾ, ਮੈਂ ਬਾਹਰ ਜਾ ਰਿਹਾ, ਤੁਸੀਂ ਆਉਣਾ ਤਾਂ ਆ ਜਾਇਓ। ਸਤੀਸ਼ ਨੇ ਬਾਹਰ ਜਾ ਕੇ ਆਟੋ ਲਿਆ ਕਿ ਇੰਜ ਕਰਕੇ ਠੀਕ ਕੀਤਾ ਉਹਨਾਂ ਨੇ। ਮੈਂ ਤਾਂ ਮੰਮੀ ਨੂੰ ਕਹਿੰਦਾ ਰਹਿੰਦਾ ਸੀ ਕਿ ਅਕਲ ਸਿਖਾਓ ਇਸ ਨੂੰ, ਨਾ ਬੋਲਦੀ ਤਾਂ ਚੰਗੇ ਘਰ ਵਿੱਚ ਵਿਆਹੀ ਜਾਣਾ ਸੀ। ਜਿਵੇਂ ਮੰਮੀ ਨੇ ਇਸ ਨੂੰ ਸਿਰ ਤੇ ਚੜ੍ਹਾ ਰੱਖਿਆ, ਇਸ ਦਾ ਵਸਣਾ ਮੁਸ਼ਕਿਲ ਹੀ ਹੈ, ਸਤੀਸ਼ ਨੇ ਸੋਚਿਆ। ਬਿਲਡਿੰਗ ਦਾ ਚੌਂਕੀਦਾਰ ਪੂਨਮ ਤੇ ਉਸਦੀ ਮਾਂ ਨੂੰ ਬਾਹਰ ਤੱਕ ਲਿਆਇਆ। ਸਤੀਸ਼ ਨੇ ਮੱਥੇ ਤੇ ਹੱਥ ਰੱਖ ਲਿਆ। ਉਹ ਆ ਕੇ ਆਟੋ 'ਚ ਬੈਠ ਗਈਆਂ।
ਅਗਲੇ ਰਿਸ਼ਤਾ ਨਹੀਂ ਕਰਨਾ ਚਾਹੁੰਦੇ ਤਾਂ ਧੱਕੇ ਨਾਲ ਕਰਨਾ ਤੁਸੀਂ? ਜ਼ਰਾ ਜ਼ੁਬਾਨ 'ਤੇ ਕਾਬੂ ਨਹੀਂ ਰੱਖ ਸਕਦੀ? ਪਹਿਲੀ ਵਾਰ ਚਲੋ ਪਤਾ ਨਹੀਂ ਸੀ, ਦੁਬਾਰਾ ਨਾ ਬੋਲਦੀ, ਸਤੀਸ਼ ਨੇ ਪੂਨਮ ਨੂੰ ਕਿਹਾ। ਇਸ ਦੇ ਦੁਆਲੇ ਕਿਉਂ ਹੋ ਰਿਹਾ? ਗਲਤੀ ਉਹਨਾਂ ਦੀ ਹੈ, ਬੁਲਾ ਕੇ ਸ਼ਰਮਿੰਦਾ ਕੀਤਾ ਉਹਨਾਂ ਸਾਨੂੰ। ਮੈਂ ਛੱਡਾਂਗੀ ਨਹੀਂ ਇਹਨਾਂ ਨੂੰ, ਮਾਂ ਨੇ ਕਿਹਾ। ਬਿਲਕੁਲ ਮੰਮੀ, ਪੂਰੇ ਕਾਲਜ ਵਿੱਚ ਉਸਦੀ ਥੂ ਥੂ ਕਰਵਾ ਦਿਆਂਗੀ, ਦੇਖਿਓ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹੂਗਾ। ਚੁੱਪ ਕਰ ਪੂਨਮ, ਤੂੰ ਤਾਂ ਉਸਨੂੰ ਪਿਆਰ ਕਰਦੀ ਸੀ ਨਾ, ਇੰਜ ਸੋਚੀਦਾ? ਪਿਆਰ ਨੂੰ ਪਿਆਰ ਨਾਲ ਜਿੱਤਿਆ ਜਾਂਦਾ ਹੈ, ਸਤੀਸ਼ ਨੇ ਪੂਨਮ ਨੂੰ ਸਮਝਾਇਆ। ਚੁੱਪ ਰਹੋ ਭਾਜੀ, ਦੋ ਸਾਲ ਰੁਕ ਜਾਓ, ਮੁਹੱਲੇ ਦੇ ਛੜਿਆਂ ਵਿੱਚ ਨਾਮ ਆ ਜਾਣਾ ਤੁਹਾਡਾ। ਤੁਹਾਨੂੰ ਕੀ ਪਤਾ ਪਿਆਰ ਦਾ, ਪੂਨਮ ਨੇ ਅੱਗੋਂ ਭੜਕਦੇ ਹੋਏ ਸਤੀਸ਼ ਨੂੰ ਕਿਹਾ। ਮੰਮੀ, ਇਸ ਦੀ ਜ਼ੁਬਾਨ ਬੰਦ ਕਰਵਾ ਦਿਓ, ਮੇਰੇ ਤੋਂ ਚਪੇੜ ਖਾ ਲੈਣੀ ਇਸਨੇ। ਤੇਰੇ ਕਰਕੇ ਹੀ ਵਿਆਹ ਨਹੀਂ ਹੋ ਰਿਹਾ ਮੇਰਾ, ਮੈਂ ਕਰਵਾਉਣਾ ਵੀ ਨਹੀਂ ਜਦੋਂ ਤੱਕ ਤੂੰ ਘਰੋਂ ਨਹੀਂ ਨਿਕਲਣੀ, ਸਤੀਸ਼ ਨੇ ਕਿਹਾ ਤੇ ਆਟੋ ਵਾਲੇ ਨੂੰ ਕਿਹਾ, ਮੈਨੂੰ ਇੱਥੇ ਉਤਾਰ ਦੇ। ਸਤੀਸ਼ ਨੇ ਆਟੋ ਵਾਲੇ ਨੂੰ ਘਰ ਦੇ ਪੈਸੇ ਦਿੱਤੇ ਤੇ ਉੱਤਰ ਕੇ ਗਾਰਡਨ ਵਿੱਚ ਜਾ ਕੇ ਬੈਠ ਗਿਆ। ਬੁਰਾ ਹਾਲ ਹੋਇਆ ਪਿਆ ਜ਼ਿੰਦਗੀ ਦਾ, ਇਸ ਤੋਂ ਚੰਗਾ ਮਰ ਹੀ ਜਾਵਾਂ। ਸਭ ਕੁਝ ਹੁੰਦਿਆਂ ਹੋਇਆਂ ਵੀ ਕੁਝ ਨਹੀਂ ਹੈ ਜ਼ਿੰਦਗੀ ਵਿੱਚ, ਸਤੀਸ਼ ਨੇ ਫਿਰ ਕਲਪ ਕੇ ਕਿਹਾ। ਸਤੀਸ਼ ਨੇ ਕੁਝ ਬੱਚਿਆਂ ਨੂੰ ਗਾਰਡਨ ਵਿੱਚ ਖੇਡਦੇ ਦੇਖਿਆ। ਉਹਨਾਂ 'ਚੋਂ ਇੱਕ ਦੀ ਮਾਂ ਖੇਡਦੇ ਬੱਚੇ ਦੇ ਮੂੰਹ ਵਿੱਚ ਬੁਰਕੀਆਂ ਪਾ ਰਹੀ ਸੀ। ਨਾ ਬਚਪਨ ਵਿੱਚ ਤੇ ਨਾ ਕਦੇ ਜਵਾਨ ਹੋਏ ਨੂੰ ਮਾਂ ਦਾ ਅਜਿਹਾ ਪਿਆਰ ਮੈਨੂੰ ਮਿਲਿਆ ਹੀ ਨਹੀਂ, ਸਤੀਸ਼ ਨੇ ਸੋਚਿਆ। ਇੰਨੇ ਨੂੰ ਇੱਕਦਮ ਸਤੀਸ਼ ਨੂੰ ਯਾਦ ਆਇਆ ਕਿ ਰੀਆ ਨੇ ਤਾਂ ਡਿਨਰ 'ਤੇ ਜਾਣ ਦਾ ਕਿਹਾ ਸੀ। ਸਤੀਸ਼ ਨੇ ਫੋਨ 'ਚ ਸਮਾਂ ਦੇਖਿਆ, ਸੱਤ ਵੱਜੇ ਨੇ, ਸਾਢੇ ਅੱਠ ਵਜੇ ਤੱਕ ਚਲਾ ਜਾਵਾਂਗਾ, ਸੋਚ ਕੇ ਸਤੀਸ਼ ਘਰ ਆਇਆ। ਆ ਗਿਆ, ਘੁੰਮ ਫਿਰ ਕੇ ਘਰੇ ਹੀ ਆਉਣਾ ਪੈਂਦਾ। ਮਾਂ ਤੇ ਭੈਣ ਨਾਲ ਖੜਨ ਦੀ ਬਜਾਏ ਉੱਥੋਂ ਚਲੇ ਗਿਆ। ਮੰਮੀ ਨੇ ਅੰਦਰ ਵੜਦਿਆਂ ਹੀ ਬੋਲਣਾ ਸ਼ੁਰੂ ਕਰ ਦਿੱਤਾ। ਪੂਨਮ ਰੋ ਰਹੀ ਸੀ। ਚੁੱਪ ਕਰ ਪੂਨਮ, ਤੂੰ ਬੋਲਦੀ ਨਾ ਤਾਂ ਸ਼ਾਇਦ ਮੈਂ ਉਹਨਾਂ ਨੂੰ ਮਨਾ ਲੈਂਦਾ। ਤੇਰੇ ਲਈ ਕੋਈ ਹੋਰ ਚੰਗਾ ਰਿਸ਼ਤਾ ਦੇਖ ਲਵਾਂਗੇ, ਸਤੀਸ਼ ਨੇ ਕਿਹਾ। ਰਿਸ਼ਤਾ ਅਮਿਤ ਨਾਲ ਕਰਨ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਭਾਜੀ, ਪਰ ਮੰਮੀ ਦੀ ਤੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਣਾ ਮੈਂ, ਛੱਡਾਂਗੀ ਨਹੀਂ ਉਸਨੂੰ, ਪੂਨਮ ਨੇ ਕਿਹਾ। ਤਾਂ ਸਤੀਸ਼ ਨੇ ਸੋਚਿਆ, ਇਹਨਾਂ ਮਾਵਾਂ ਧੀਆਂ ਦਾ ਕੁਝ ਨਹੀਂ ਹੋ ਸਕਦਾ। ਸਤੀਸ਼ ਕਮਰੇ ਵਿੱਚ ਗਿਆ ਤੇ ਨਵੇਂ ਕੱਪੜੇ ਪਾ ਕੇ ਤਿਆਰ ਹੋ ਗਿਆ। ਕੁਝ ਜੋੜੇ ਹੋਏ ਪੈਸੇ ਸਤੀਸ਼ ਨੇ ਕੱਢੇ। ਦਸ ਹਜ਼ਾਰ ਰੁਪਏ ਹਨ, ਤਿੰਨ ਹਜ਼ਾਰ ਲੈ ਜਾਂਦਾ, ਬੜੇ ਨੇ। ਇੰਜ ਕਰਦਾ ਬਾਕੀ ਵੀ ਨਾਲ ਹੀ ਲੈ ਜਾਂਦਾ, ਕੋਲ ਚੰਗੇ ਹੁੰਦੇ ਨੇ, ਉਸਨੇ ਸੋਚਿਆ। ਸਤੀਸ਼ ਜਾਣ ਲੱਗਾ ਤਾਂ ਮੰਮੀ ਨੂੰ ਉਦਾਸ ਬੈਠੀ ਦੇਖ ਫੇਰ ਸਤੀਸ਼ ਦਾ ਦਿਲ ਪਸੀਜ ਗਿਆ। ਚੱਲ ਆਪਣੀ ਪ੍ਰਮੋਸ਼ਨ ਦੀ ਖੁਸ਼ਖਬਰੀ ਦੇ ਦਿੰਦਾ, ਦੋਵਾਂ ਦਾ ਮੂਡ ਸਹੀ ਹੋ ਜਾਵੇਗਾ, ਸਤੀਸ਼ ਨੇ ਸੋਚਿਆ।
ਮੰਮੀ, ਮੈਨੂੰ ਪ੍ਰਮੋਸ਼ਨ ਮਿਲ ਗਈ ਹੈ, ਸਤੀਸ਼ ਨੇ ਕਿਹਾ ਤਾਂ ਮੰਮੀ ਛੇਤੀ ਨਾਲ ਉੱਠੀ। ਸੱਚੀਂ? ਤਨਖਾਹ ਕਿੰਨੀ ਵਧੀ? ਤਨਖਾਹ ਪੰਜਾਹ ਹਜ਼ਾਰ ਰੁਪਏ ਹੋ ਗਈ ਹੈ, ਸਤੀਸ਼ ਨੇ ਕਿਹਾ ਤਾਂ ਮੰਮੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਸੱਚੀਂ ਵੀਹ ਹਜ਼ਾਰ ਰੁਪਏ ਵੱਧ ਗਏ? ਫੇਰ ਤਾਂ ਪਾਰਟੀ ਬਣਦੀ ਹੈ, ਪੂਨਮ ਨੇ ਅੱਗੋਂ ਹੀ ਕਿਹਾ। ਹਾਂ, ਕੱਲ੍ਹ ਕੁਝ ਖਵਾ ਦਿਆਂਗਾ ਤੁਹਾਨੂੰ ਜਾਂ ਬਾਹਰ ਜਾਵਾਂਗੇ ਡਿਨਰ ਤੇ, ਸਤੀਸ਼ ਨੇ ਕਿਹਾ। ਹੁਣ ਕਿੱਥੇ ਜਾ ਰਿਹਾ? ਮੁੰਡਿਆਂ ਨੂੰ ਪਾਰਟੀ ਦੇਣ ਤਾਂ ਨਹੀਂ ਚੱਲਿਆ? ਮੰਮੀ ਨੇ ਪੁੱਛਿਆ। ਨਹੀਂ ਮੰਮੀ, ਰਜੇਸ਼ ਘਰੇ ਮੀਟਿੰਗ ਹੈ, ਉੱਥੇ ਜਾਣਾ, ਕਹਿ ਕੇ ਸਤੀਸ਼ ਚਲਾ ਗਿਆ। ਜ਼ਰੂਰ ਪਾਰਟੀ ਕਰਨ ਗਿਆ, ਮੰਮੀ ਨੇ ਪਿੱਛੋਂ ਹੀ ਕਿਹਾ। ਮੰਮੀ, ਸਾਰੀ ਤਨਖਾਹ ਤਾਂ ਤੁਸੀਂ ਰੱਖ ਲੈਂਦੇ ਹੋ, ਬੱਸ ਦਾ ਕਿਰਾਇਆ ਤੁਹਾਡੇ ਤੋਂ ਲਿਜਾਂਦਾ ਭਾਜੀ, ਪਾਰਟੀ ਕਿੱਥੋਂ ਕਰਨੀ ਉਹਨਾਂ ਨੇ, ਪਰ ਅਸੀਂ ਘਰ ਕਰ ਸਕਦੇ ਹਾਂ। ਮੰਮੀ ਪਲੀਜ਼ ਪੀਜ਼ਾ ਤੇ ਪਾਸਤਾ ਮੰਗਵਾ ਲਈਏ, ਬੜੀ ਭੁੱਖ ਲੱਗੀ ਹੈ, ਕੁਝ ਬਣਾਉਣ ਦਾ ਦਿਲ ਨਹੀਂ ਹੋਣਾ ਤੁਹਾਡਾ ਵੀ, ਪੂਨਮ ਨੇ ਕਿਹਾ। ਆਹੋ ਚੱਲ ਮੰਗਾ ਲੈ, ਉੱਥੋਂ ਮੰਗਵਾਈ ਜਿੱਥੋਂ ਪਹਿਲੇ ਮੰਗਵਾਇਆ ਸੀ, ਮੰਮੀ ਨੇ ਅੱਗੋਂ ਹੀ ਕਿਹਾ। ਪੂਨਮ ਨੇ ਝੱਟ ਆਰਡਰ ਕਰ ਦਿੱਤਾ। ਮੰਮੀ, ਗਿਆਰਾਂ ਸੌ ਚਾਲੀ ਰੁਪਏ ਬਣੇ, ਪੂਨਮ ਨੇ ਕਿਹਾ ਤਾਂ ਮੰਮੀ ਨੇ ਪੈਸੇ ਫੜਾਏ ਤੇ ਕਮਰੇ ਵਿੱਚ ਜਾ ਕੇ ਪੈ ਗਈ। ਪੀਜ਼ੇ ਖਾ ਕੇ ਮੰਮੀ ਨੇ ਕਿਹਾ, ਗੱਤੇ ਬਾਹਰ ਸੁੱਟ ਆ, ਸਤੀਸ਼ ਨੇ ਦੇਖ ਲਿਆ ਤਾਂ ਰੌਲਾ ਪਾਵੇਗਾ ਕਿ ਮੇਰੇ ਪੈਸੇ ਫਜ਼ੂਲ ਖਰਚਦੀ ਆਂ। ਪਰ ਮੰਮੀ, ਭਾਜੀ ਨੂੰ ਆਉਂਦਿਆਂ ਭੁੱਖ ਲੱਗੀ ਹੋਈ ਤਾਂ। ਰੱਖ ਦਿੱਤੀ ਐ ਮੈਗੀ ਲਿਆ ਕੇ, ਬਣਾ ਕੇ ਖਾ ਲਵੇਗਾ, ਨਾਲੇ ਐਡਾ ਨਹੀਂ ਉਹ ਭੁੱਖਾ ਰਹਿਣ ਵਾਲਾ, ਖਾ ਕੇ ਆਵੇਗਾ ਕੁਝ। ਪੂਨਮ ਗੱਤੇ ਬਾਹਰ ਸੁੱਟ ਆਈ ਤੇ ਸਾਫ਼ ਸਫਾਈ ਕਰ ਦਿੱਤੀ ਤਾਂ ਜੋ ਸਤੀਸ਼ ਨੂੰ ਪਤਾ ਨਾ ਲੱਗੇ। ਇੱਧਰ ਸਤੀਸ਼ ਹੋਟਲ ਪਹੁੰਚਿਆ ਤਾਂ ਰੀਆ ਪਹਿਲਾਂ ਤੋਂ ਹੀ ਉਡੀਕ ਕਰ ਰਹੀ ਸੀ। ਹੈਲੋ, ਰੀਆ ਨੇ ਛੇਤੀ ਨਾਲ ਉੱਠ ਕੇ ਸਤੀਸ਼ ਨੂੰ ਆਵਾਜ਼ ਦਿੱਤੀ। ਸਤੀਸ਼ ਰੀਆ ਕੋਲ ਗਿਆ। ਰੀਆ ਨੇ ਫੁੱਲਾਂ ਦਾ ਗੁਲਦਸਤਾ ਸਤੀਸ਼ ਨੂੰ ਦਿੱਤਾ ਤੇ ਸਤੀਸ਼ ਨੇ ਪਿੱਛੇ ਦੇਖਿਆ। ਤੁਸੀਂ ਮੇਰੇ ਲਈ ਕੁਝ ਨਹੀਂ ਲਿਆਏ? ਰੀਆ ਨੇ ਪੁੱਛਿਆ। ਸੌਰੀ, ਮੈਨੂੰ ਨਹੀਂ ਪਤਾ ਸੀ ਕਿ ਬੁੱਕੇ ਲੈ ਕੇ ਜਾਣਾ ਹੈ, ਮੈਂ ਪਹਿਲੀ ਵਾਰ ਆਇਆ ਕਿਸੇ ਕੁੜੀ ਨੂੰ ਮਿਲਣ, ਸਤੀਸ਼ ਨੇ ਕਿਹਾ ਤੇ ਸੋਚਿਆ, ਰਾਜੇਸ਼ ਨਾਲ ਗੱਲ ਕਰਨੀ ਚਾਹੀਦੀ ਸੀ ਮੈਨੂੰ, ਆਉਣ ਤੋਂ ਪਹਿਲਾਂ ਉਸਨੇ ਸਭ ਸਮਝਾ ਦੇਣਾ ਸੀ। It's okay Satish, ਮੈਂ ਵੈਸੇ ਹੀ ਕਿਹਾ, ਅਗਲੀ ਵਾਰ ਸਹੀ। ਕੁਝ ਆਰਡਰ ਕਰੀਏ, ਬੜੀ ਭੁੱਖ ਲੱਗੀ ਹੈ, ਰੀਆ ਨੇ ਅੱਗੋਂ ਕਿਹਾ। ਹਾਂ ਜ਼ਰੂਰ। ਰੀਆ ਨੇ ਪੁੱਛਿਆ, ਕੀ ਆਰਡਰ ਕਰਾਂ? ਐਨੇ ਮਹਿੰਗੇ ਰੇਟ ਦੇਖ ਸਤੀਸ਼ ਹੈਰਾਨ ਹੋਇਆ। ਐਨੇ 'ਚ ਤਾਂ ਵੀਹ ਲੋਕ ਰੱਜ ਜਾਣ, ਤੁਸੀਂ ਆਪਣੀ ਮਰਜ਼ੀ ਦਾ ਕੁਝ ਵੀ ਆਰਡਰ ਕਰ ਲਿਓ, ਮੈਂ ਖਾ ਲਵਾਂਗਾ, ਸਤੀਸ਼ ਨੇ ਕਿਹਾ। ਰੀਆ ਨੇ ਆਰਡਰ ਦਿੱਤਾ। ਖਾਣਾ ਆਇਆ ਤਾਂ ਦੋਵਾਂ ਨੇ ਗੱਲਾਂ ਕਰਦੇ ਹੋਏ ਖਾਧਾ। ਸਤੀਸ਼ ਨੂੰ ਤਾਂ ਬਿੱਲ ਦੀ ਫਿਕਰ ਸੀ ਕਿ ਕਿੰਨਾ ਬਿੱਲ ਬਣੇਗਾ। ਸ਼ੁਕਰ ਹੈ ਬਾਕੀ ਪੈਸੇ ਵੀ ਪਾ ਲਏ ਸੀ ਮੈਂ, ਉਸਨੇ ਸੋਚਿਆ। ਬਸ, ਰੀਆ ਨੇ ਕਿਹਾ।
ਹਜੇ ਇੰਨਾ ਕੁਝ ਪਿਆ, ਟੇਸਟ ਵੀ ਨਹੀਂ ਕੀਤਾ ਤੁਸੀਂ, ਸਤੀਸ਼ ਨੇ ਅੱਗੋਂ ਹੀ ਕਿਹਾ। ਬਸ ਹੋਰ ਭੁੱਖ ਨਹੀਂ ਹੈ। ਸਤੀਸ਼ ਨੇ ਟੇਬਲ 'ਤੇ ਦੇਖਿਆ, ਕਿੰਨਾ ਕੁਝ ਉਂਝ ਹੀ ਪਿਆ ਸੀ। ਮੈਂ ਫਰੈਸ਼ ਹੋ ਕੇ ਆਈ, ਤੁਸੀਂ ਬਿੱਲ ਪੇ ਕਰ ਦਿਓ, ਫਿਰ ਚੱਲਦੇ ਹਾਂ। ਰੀਆ ਗਈ ਤਾਂ ਸਤੀਸ਼ ਨੇ ਵੇਟਰ ਨੂੰ ਕਿਹਾ, ਬਾਕੀ ਖਾਣਾ ਪੈਕ ਕਰ ਦਵੋ ਤੇ ਬਿੱਲ ਲੈ ਆਓ। ਸਤੀਸ਼ ਨੇ ਬਿੱਲ ਦੇਖਿਆ ਤਾਂ ਸਾਢੇ ਨੌ ਹਜ਼ਾਰ ਰੁਪਏ ਦੇਖ ਕੇ ਉਸਦਾ ਰੰਗ ਉੱਡ ਗਿਆ। ਐਨੇ ਮਹੀਨੇ ਦੇ ਬਚਾਏ ਪੈਸੇ ਇੱਕੋ ਦਮ ਉੱਡ ਗਏ, ਉਸਨੇ ਸੋਚਿਆ ਤੇ ਬਿੱਲ ਪੇ ਕੀਤਾ। ਸਰ, ਟਿਪ ਪਲੀਜ਼, ਵੇਟਰ ਨੇ ਕਿਹਾ ਤਾਂ ਸਤੀਸ਼ ਨੇ ਬਾਕੀ ਪੰਜਾਹ ਰੁਪਏ ਉਸਨੂੰ ਦੇ ਦਿੱਤੇ। ਹੁਣ ਮੈਂ ਘਰ ਕਿੰਜ ਜਾਣਾ, ਸਤੀਸ਼ ਨੇ ਸੋਚਿਆ। ਐਨੇ ਨੂੰ ਰੀਆ ਆ ਗਈ। ਇਹ ਖਾਣਾ? ਉਸਨੇ ਪੁੱਛਿਆ। ਮੰਮੀ ਤੇ ਭੈਣ ਲਈ ਪੈਕ ਕਰਵਾਇਆ, ਹੁਣ ਸਵੀਟ ਲਈ ਆਈਸਕ੍ਰੀਮ ਪਾਰਲਰ ਚੱਲਦੇ ਹਾਂ। ਸਤੀਸ਼ ਘਬਰਾ ਗਿਆ ਕਿਉਂਕਿ ਉਸ ਕੋਲ ਪੈਸੇ ਨਹੀਂ ਸਨ ਹੁਣ। ਸਤੀਸ਼ ਨੇ ਰੀਆ ਤੋਂ ਪਾਸੇ ਹੋ ਕੇ ਛੇਤੀ ਨਾਲ ਰਾਜੇਸ਼ ਨੂੰ ਫੋਨ ਕਰਕੇ ਕਿਹਾ, ਕੁਝ ਪੈਸੇ ਉਸਦੇ ਅਕਾਊਂਟ 'ਚ ਟ੍ਰਾਂਸਫਰ ਕਰੇ। ਰਾਜੇਸ਼ ਨੇ ਉਸਨੂੰ ਦੋ ਹਜ਼ਾਰ ਰੁਪਏ ਪਾ ਦਿੱਤੇ। ਮੇਰੇ ਕੋਲ ਐਨੇ ਹੀ ਨੇ, ਰਾਜੇਸ਼ ਨੇ ਅੱਗੋਂ ਹੀ ਮੈਸੇਜ ਕੀਤਾ। Thank you Rajesh, Satish ਨੇ ਲਿਖਿਆ ਤੇ ਰੀਆ ਕੋਲ ਚਲਾ ਗਿਆ। ਮੈਂ ਆਪਣੀ ਪਸੰਦ ਦੀ ਆਰਡਰ ਕਰ ਦਿੱਤੀ ਹੈ, ਤੁਸੀਂ ਕਿਹੜੀ ਖਾਓਗੇ? ਰੀਆ ਨੇ ਪੁੱਛਿਆ। ਬਟਰਸਕੌਚ, ਸਤੀਸ਼ ਨੇ ਮੁੰਡੇ ਨੂੰ ਕਿਹਾ ਤਾਂ ਮੁੰਡੇ ਨੇ ਕਿਹਾ, ਫਾਈਵ ਹੰਡਰਡ ਸਰ। ਸਤੀਸ਼ ਨੇ ਸੋਚਿਆ, ਚਲੋ ਪੈਸੇ ਬਚ ਗਏ ਇੱਥੇ ਤਾਂ, ਪੰਜ ਸੌ ਵਿੱਚ ਦੋ ਆਈਸਕ੍ਰੀਮ, ਮੰਮੀ ਨੇ ਤਾਂ ਸੁਣ ਕੇ ਬੇਹੋਸ਼ ਹੋ ਜਾਣਾ ਸੀ। ਓਹੋ, ਕਿੰਨਾ ਗੰਦਾ ਟੇਸਟ ਹੈ, ਕਹਿ ਕੇ ਰੀਆ ਨੇ ਆਈਸਕ੍ਰੀਮ ਸੁੱਟ ਦਿੱਤੀ। ਦੂਸਰੀ ਟੇਸਟ ਕਰ ਲਓ, ਸਤੀਸ਼ ਨੇ ਉੱਤੋਂ ਉੱਤੋਂ ਕਿਹਾ। ਨਹੀਂ ਬਸ, ਸਾਰਾ ਮੂੰਹ ਦਾ ਸਵਾਦ ਖਰਾਬ ਹੋ ਗਿਆ। I think ਚੱਲੀਏ, ਅਸੀਂ ਲੇਟ ਹੋ ਰਹੇ ਹਾਂ, ਫਿਰ ਵਾਰਡਨ ਦਰਵਾਜ਼ਾ ਨਹੀਂ ਖੋਲ੍ਹਦੀ ਹੋਸਟਲ ਦੀ, ਰੀਆ ਨੇ ਕਿਹਾ ਤਾਂ ਬਾਹਰ ਚਲੇ ਗਈ। ਓਕੇ, ਸਤੀਸ਼ ਨੇ ਕਿਹਾ ਤੇ ਬਿੱਲ ਲਿਆ, ਅਠਾਰਾਂ ਸੌ ਰੁਪਏ। ਹੁਣੇ ਤਾਂ ਤੁਸੀਂ ਪੰਜ ਸੌ ਕਹੇ ਸੀ। ਸਰ, ਪੰਜ ਸੌ ਤੁਹਾਡੀ ਆਈਸਕ੍ਰੀਮ ਦੇ ਸੀ, ਤੇਰ੍ਹਾਂ ਸੌ ਰੁਪਏ ਉਹਨਾਂ ਦੀ ਆਈਸਕ੍ਰੀਮ ਦੇ ਸੀ। ਵੈਸਟਰਨ ਫਲੇਵਰ ਦੀ ਆਈਸਕ੍ਰੀਮ ਲਈ ਸੀ ਮੈਡਮ ਨੇ, ਮੁੰਡੇ ਨੇ ਕਿਹਾ ਤਾਂ ਸਤੀਸ਼ ਨੇ ਪੈਸੇ ਦਿੱਤੇ ਤੇ ਬਾਹਰ ਆਇਆ। Thank you Satish, ਤੁਹਾਡੇ ਨਾਲ ਡਿਨਰ ਕਰਕੇ ਬਹੁਤ ਵਧੀਆ ਲੱਗਿਆ। ਅਸੀਂ ਫੇਰ ਕਦ ਮਿਲਾਂਗੇ? ਰੀਆ ਨੇ ਪੁੱਛਿਆ। ਬਣਾਉਂਦੇ ਹਾਂ ਫੇਰ ਪ੍ਰੋਗਰਾਮ। ਓਕੇ, ਮੈਨੂੰ ਆਪਣਾ ਨੰਬਰ ਦਿਓ, ਮੈਂ ਸੇਵ ਕਰ ਲੈਂਦੀ ਹਾਂ। ਸਤੀਸ਼ ਨੇ ਆਪਣਾ ਨੰਬਰ ਦਿੱਤਾ। ਮੈਂ ਕਾਲ ਕਰਾਂਗੀ, ਰੀਆ ਨੇ ਕਿਹਾ ਤੇ ਸਤੀਸ਼ ਨੂੰ ਗਲੇ ਲੱਗ ਕੇ ਓਕੇ ਬਾਏ ਕਿਹਾ ਤੇ ਟੈਕਸੀ ਵਿੱਚ ਬੈਠ ਕੇ ਚਲੇ ਗਈ। ਰੀਆ ਲਈ ਸ਼ਾਇਦ ਇਹ ਆਮ ਸੀ, ਪਰ ਸਤੀਸ਼ ਪਹਿਲੀ ਵਾਰ ਕਿਸੇ ਕੁੜੀ ਨੂੰ ਗਲੇ ਮਿਲਿਆ ਸੀ। ਉਹ ਰੀਆ ਦੀ ਟੈਕਸੀ ਨੂੰ ਉਦੋਂ ਤੱਕ ਦੇਖਦਾ ਰਿਹਾ ਜਦ ਤੱਕ ਕਿ ਉਹ ਅੱਖਾਂ ਤੋਂ ਓਹਲੇ ਨਹੀਂ ਹੋ ਗਈ। ਸਤੀਸ਼ ਵੀ ਘਰ ਪਹੁੰਚਿਆ ਤੇ ਮੰਮੀ ਨੂੰ ਆਵਾਜ਼ ਦਿੱਤੀ, ਮੰਮੀ, ਖਾਣਾ ਲਿਆਇਆ ਤੁਹਾਡੇ ਤੇ ਪੂਨਮ ਲਈ, ਪਰ ਦੋਵੇਂ ਸੌਂ ਗਈਆਂ ਸਨ। ਸਤੀਸ਼ ਨੇ ਖਾਣਾ ਫਰਿੱਜ ਵਿੱਚ ਰੱਖਿਆ ਤੇ ਕਮਰੇ ਵਿੱਚ ਜਾ ਕੇ ਫਰੈਸ਼ ਹੋ ਕੇ ਰੀਆ ਬਾਰੇ ਸੋਚਣ ਲੱਗਾ। ਕਿੰਨੀ ਪਿਆਰੀ ਹੈ ਰੀਆ, ਸ਼ਾਇਦ ਮੈਨੂੰ ਪਸੰਦ ਵੀ ਕਰਨ ਲੱਗੀ ਹੈ, ਪਰ ਉਸਦੇ ਖਰਚੇ ਬਹੁਤ ਜ਼ਿਆਦਾ ਨੇ।
ਕਿਰਾਇਆ ਪਾ ਕੇ ਬਾਰਾਂ ਹਜ਼ਾਰ ਦੇ ਕਰੀਬ ਲੱਗ ਗਿਆ ਅੱਜ ਰਾਤ ਨੂੰ ਹੀ। ਕਿੰਨੇ ਚਿਰ ਤੋਂ ਪੈਸੇ ਜੋੜ ਰਿਹਾ ਸੀ, ਇੱਕੋ ਰਾਤ ਦੇ ਖਾਣੇ ਵਿੱਚ ਉੱਡ ਗਏ। ਰੀਆ ਨਾਲ ਮੇਰੀ ਨਹੀਂ ਬਣ ਸਕਦੀ। ਇੱਕ ਦਿਨ ਦਾ ਠੀਕ ਹੈ, ਪਰ ਹਰ ਵਾਰ ਇੰਨਾ ਖਰਚਾ ਮੈਂ ਨਹੀਂ ਕਰ ਸਕਦਾ। ਮੇਰਾ ਆਪਣਾ ਘਰ ਬਣਾਉਣ ਦਾ ਸੁਪਨਾ ਹੈ, ਜਿਸ ਲਈ ਮੈਂ ਆਪਣੀਆਂ ਕਈ ਸੱਧਰਾਂ ਦੇ ਟੋਟੇ ਕੀਤੇ ਨੇ। ਮੈਂ ਵਿਆਹ ਕਰਵਾਉਣਾ ਚਾਹੁੰਦਾ, ਪਰਿਵਾਰ ਬਣਾਉਣਾ ਚਾਹੁੰਦਾ, ਪਰ ਰੀਆ ਵਰਗੀ ਖਰਚੀਲੀ ਕੁੜੀ ਨਾਲ ਇਹ ਸੰਭਵ ਨਹੀਂ ਹੈ। ਮੈਨੂੰ ਇੱਕ ਘਰੇਲੂ ਕੁੜੀ ਚਾਹੀਦੀ ਹੈ ਜੋ ਮੇਰੀ ਤਨਖਾਹ 'ਚ ਤੇ ਮੇਰੇ ਘਰ ਵਿੱਚ ਬਰਕਤ ਪਾਵੇ। ਮੰਮੀ ਵਰਗੀ ਨਾ ਹੋਵੇ ਕਿ ਦੂਜੇ ਦਿਨ ਕਹੇ ਕਿ ਤਨਖਾਹ ਗਈ ਕਿੱਥੇ, ਮੈਨੂੰ ਕੀ ਪਤਾ। ਸਤੀਸ਼ ਸੋਚਦਾ ਬੈੱਡ 'ਤੇ ਪਿਆ ਹੀ ਸੀ ਕਿ ਰੀਆ ਦਾ ਹੈਲੋ ਦਾ ਮੈਸੇਜ ਆ ਗਿਆ। ਕੀ ਕਰਾਂ, ਗੱਲ ਕਰਾਂ ਕਿ ਨਾ? ਸਤੀਸ਼ ਸੋਚਣ ਲੱਗਾ। ਉਹ ਪਸੰਦ ਤਾਂ ਹੈ ਮੈਨੂੰ, ਪਰ ਕੀ ਕਰਾਂ? ਸਤੀਸ਼ ਨੇ ਖੁਦ ਨੂੰ ਕਿਹਾ। ਜਿਸ ਰਾਹ ਜਾਣਾ ਹੀ ਨਹੀਂ, ਉਸ ਰਾਹ ਵੱਲ ਵੇਖਣਾ ਵੀ ਕਿਉਂ? ਸਵੇਰੇ ਕੈਬਿਨ ਵਿੱਚ ਪਹਿਲਾ ਦਿਨ ਹੈ, ਮੰਦਿਰ ਹੁੰਦਾ ਜਾਵਾਂਗਾ, ਸਤੀਸ਼ ਨੇ ਕਿਹਾ ਤੇ ਫੋਨ ਪਾਸੇ ਰੱਖ ਦਿੱਤਾ। ਕਮਾਲ ਹੈ, ਮੈਸੇਜ ਦੇਖ ਲਿਆ ਪਰ ਗੱਲ ਨਹੀਂ ਕੀਤੀ, ਰੀਆ ਨੇ ਵੀ ਬੈੱਡ ਤੇ ਪਈ ਨੇ ਸੋਚਿਆ। ਚਲੋ ਕੋਈ ਗੱਲ ਨਹੀਂ, ਮੁੰਡਾ ਥੋੜ੍ਹਾ ਸ਼ਰਮੀਲਾ ਹੈ, ਪਰ ਹੈ ਤਾਂ ਪੈਸੇ ਵਾਲਾ। ਕਿਸੇ ਨੂੰ ਤਾਂ ਪੱਲੇ ਪਾਉਣਾ ਹੀ ਹੈ, ਇਸ ਝੁੱਡੂ ਨੂੰ ਹੀ ਪਾ ਲੈਂਦੀ ਹਾਂ। ਪੈਸੇ ਵਾਲਾ ਹੁੰਦਾ ਤਾਂ ਬੱਸ ਵਿੱਚ ਆਫਿਸ ਜਾਂਦਾ, ਕੋਲ ਗੱਡੀ ਨਾ ਹੁੰਦੀ, ਰੀਆ ਦੀ ਰੂਮਮੇਟ ਸੁਨੀਤਾ ਨੇ ਕਿਹਾ। ਮੈਂ ਲੱਕੀ ਹਾਂ ਉਸ ਲਈ, ਮੈਨੂੰ ਮਿਲਿਆ ਤਾਂ ਪ੍ਰਮੋਸ਼ਨ ਮਿਲ ਗਈ। ਡੇਢ ਲੱਖ ਰੁਪਏ ਸੈਲਰੀ ਹੋ ਗਈ ਹੈ ਉਸਦੀ। ਮੇਰਾ ਸਾਰਾ ਖਰਚਾ ਆਰਾਮ ਨਾਲ ਨਿਕਲ ਜਾਇਆ ਕਰਨਾ ਹੈ, ਬਾਕੀ ਮੈਂ ਮਾਡਲਿੰਗ ਤੋਂ ਕਮਾ ਲਿਆ ਕਰਨਾ ਹੈ। ਐਸ਼ ਹੀ ਐਸ਼ ਹੈ, ਬਸ ਇੱਕ ਵਾਰ ਵਿਆਹ ਕਰ ਲਵੇ ਮੇਰੇ ਨਾਲ। ਦੇਖੀ ਜਾ ਸੁਪਨੇ, ਐਵੇਂ ਨਹੀਂ ਕੋਈ ਵਿਆਹ ਕਰਵਾ ਲੈਂਦਾ ਇੱਕ ਵਾਰ ਡੇਟ 'ਤੇ ਜਾਣ ਤੋਂ ਬਾਅਦ, ਸੁਨੀਤਾ ਨੇ ਫੇਰ ਕਿਹਾ। ਤੀਹ ਟੱਪਿਆ ਲੱਗਦਾ ਤੇ ਮੈਂ ਤੇਈ ਸਾਲ ਦੀ ਜਵਾਨ ਖੂਬਸੂਰਤ ਕੁੜੀ। ਮਨ੍ਹਾ ਕਰ ਦੇਣ ਦਾ ਮਤਲਬ ਹੀ ਨਹੀਂ ਪੈਂਦਾ। ਨਾ ਵੀ ਮੰਨਿਆ ਤਾਂ ਆਪਣੇ ਹੁਸਨ ਦੇ ਜਾਲ ਵਿੱਚ ਐਸਾ ਫਸਾਵਾਂਗੀ ਕਿ ਨਿਕਲ ਨਹੀਂ ਪਾਵੇਗਾ, ਰੀਆ ਨੇ ਕਿਹਾ। ਦੇਖ ਲਵੀਂ, ਕਿਤੇ ਪਹਿਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੱਧਰਾਂ ਨਾ ਟੁੱਟ ਜਾਣ ਤੇਰੀਆਂ। ਸ਼ਾਨਦਾਰ ਫਲੈਟ ਵਿੱਚ ਲਿਵ ਇਨ 'ਚ ਰਹਿ ਕੇ ਆਈ ਤੂੰ ਵੱਡੇ ਡਾਇਰੈਕਟਰ ਨਾਲ। ਇਹ ਜਾਣ ਕੇ ਸਤੀਸ਼ ਤੇਰੇ ਨਾਲ ਵਿਆਹ ਕਰੇਗਾ, ਸੁਨੀਤਾ ਨੇ ਕਿਹਾ। ਉਸਨੂੰ ਦੱਸਣਾ ਕਿਸਨੇ? ਇੱਕ ਵਾਰ ਮਿਲੀ ਤਾਂ ਸਹੀ। ਇੱਕ ਨੰਬਰ ਦਾ ਝੁੱਡੂ ਹੈ, ਕਿਹਾ ਤਾਂ ਤੈਨੂੰ। ਮੇਰੀ ਹਰ ਗੱਲ 'ਤੇ ਜੀ ਜੀ ਕਰਦਾ। ਵਿਆਹ ਤਾਂ ਮੈਂ ਉਸੇ ਨਾਲ ਕਰਵਾਉਣਾ ਹੈ। ਇਸ ਵਾਰ ਨਹੀਂ ਹੁੰਦੇ ਮੇਰੀਆਂ ਸੱਧਰਾਂ ਦੇ ਟੋਟੇ, ਰੀਆ ਨੇ ਕਿਹਾ। ਅਗਲੇ ਦਿਨ ਸਤੀਸ਼ ਸਵੇਰੇ ਉੱਠਿਆ। ਮੰਮੀ ਨੇ ਰਾਤ ਦੀ ਲਿਆਂਦੀ ਰੋਟੀ ਸਤੀਸ਼ ਨੂੰ ਗਰਮ ਕਰ ਦਿੱਤੀ। ਮੰਮੀ, ਤੁਸੀਂ ਤੇ ਪੂਨਮ ਖਾ ਲੈਂਦੀਆਂ, ਤੁਹਾਡੇ ਲਈ ਲਿਆਂਦੀ ਸੀ, ਸਤੀਸ਼ ਨੇ ਕਿਹਾ। ਸਾਨੂੰ ਮਾਵਾਂ ਧੀਆਂ ਨੂੰ ਕਿੱਥੇ ਭੁੱਖ ਲੱਗਣੀ ਸੀ, ਚਾਹ ਦਾ ਕੱਪ ਪੀ ਕੇ ਸੌਂ ਗਈਆਂ ਅਸੀਂ। ਵੈਸੇ ਉਹਨਾਂ ਨੂੰ ਪੁੱਛਣਾ ਸੀ ਕਿ ਪ੍ਰਮੋਸ਼ਨ ਦੇ ਨਾਲ ਘਰ ਤੇ ਗੱਡੀ ਵੀ ਦੇ ਦਿੰਦੇ ਤਾਂ।
ਮੰਮੀ, ਉਹਨਾਂ ਦੀ ਮਰਜ਼ੀ ਹੁੰਦੀ ਹੈ, ਅਸੀਂ ਕੁਝ ਕਹਿ ਨਹੀਂ ਸਕਦੇ। ਵੈਸੇ ਮੈਂ ਘਰ ਦੇਖਣਾ ਚਾਹੁੰਦਾ। ਜੋ ਪੈਸੇ ਵਧੇ ਹਨ ਉਹਨਾਂ 'ਚ ਕੀ ਘਰ ਆਉਣਾ? ਨਹੀਂ ਮੰਮੀ, ਲੋਨ ਕਰਵਾ ਦੇਵੇਗੀ ਕੰਪਨੀ, ਪਾਰਟ ਟਾਈਮ ਲਾ ਕੇ ਕਿਸ਼ਤ ਕੱਢ ਲਵਾਂਗਾ ਮੈਂ, ਸਤੀਸ਼ ਨੇ ਅੱਗੋਂ ਹੀ ਕਿਹਾ। ਰਾਜੇਸ਼ ਨੂੰ ਕਹੀਂ ਚਲਾਏ ਪੂਨਮ ਦੀ ਗੱਲ ਆਪਣੇ ਭਰਾ ਨਾਲ, ਰਿਸ਼ਤਾ ਚੰਗਾ ਏ ਉਹ ਵੀ। ਓਕੇ, ਸਤੀਸ਼ ਨੇ ਕਿਹਾ ਤੇ ਬਾਹਰ ਆ ਕੇ ਉਸਨੇ ਸੋਚਿਆ, ਮੈਂ ਪਾਗਲ ਹਾਂ, ਬੋਲਣ ਦੀ ਜਾਂਚ ਨਹੀਂ ਤੁਹਾਨੂੰ ਮਾਵਾਂ ਧੀਆਂ ਨੂੰ। ਐਨਾ ਚੰਗਾ ਪਰਿਵਾਰ ਹੈ ਰਾਜੇਸ਼ ਦਾ, ਪੂਨਮ ਵਰਗੀ ਉੱਥੇ ਭੇਜ ਕੇ ਘਰ ਥੋੜ੍ਹਾ ਤੋੜਨਾ ਉਹਨਾਂ ਦਾ। ਐਨੇ ਨੂੰ ਗੁਆਂਢਣ ਨੇ ਸਤੀਸ਼ ਨੂੰ ਰੋਕਿਆ, ਬੇਟਾ ਆਪਣੀ ਮੰਮੀ ਨੂੰ ਸਮਝਾ ਜ਼ਰਾ, ਕੁਝ ਕਹੀਏ ਤਾਂ ਲੜਨ ਨੂੰ ਪੈਂਦੀ ਐ। ਗਾਰਡਨ ਬੱਚਿਆਂ ਦੇ ਖੇਡਣ ਲਈ ਐ, ਰਾਤ ਨੂੰ ਕੂੜਾ ਸੁੱਟ ਦਿੰਦੀ ਐ, ਸਵੇਰੇ ਕੁੱਤੇ ਸਾਰੇ ਗਾਰਡਨ ਵਿੱਚ ਖਿਲਾਰਾ ਪਾ ਦਿੰਦੇ ਨੇ। ਕੱਲ੍ਹ ਰਾਤ ਨੂੰ ਇਹ ਦੇਖ ਪੀਜ਼ੇ ਦੇ ਬਾਕਸ ਤੇ ਚਟਨੀ ਦੇ ਲਿਫਾਫੇ ਸੁੱਟ ਦਿੱਤੇ, ਦੇਖ ਕੁੱਤੇ ਕਿੰਜ ਖਿਲਾਰ ਰਹੇ ਨੇ। ਪਰ ਆਂਟੀ ਜੀ, ਪੀਜ਼ੇ ਸਾਡੇ ਘਰ ਕੌਣ ਮੰਗਵਾਏਗਾ? ਤੁਹਾਨੂੰ ਭੁਲੇਖਾ ਲੱਗਿਆ, ਸਤੀਸ਼ ਨੇ ਕਿਹਾ। ਸਤੀਸ਼ ਬੇਟਾ, ਮੈਂ ਆਪ ਪੂਨਮ ਨੂੰ ਪੀਜ਼ੇ ਲੈਂਦੇ ਦੇਖਿਆ ਆਰਡਰ ਵਾਲੇ ਤੋਂ, ਬਾਕਸ ਸੁੱਟਦੀ ਨੂੰ ਊਸ਼ਾ ਦੀਦੀ ਨੇ ਦੇਖਿਆ, ਮੈਂ ਝੂਠ ਕਿਉਂ ਬੋਲਣਾ। ਸਤੀਸ਼ ਦਾ ਧਿਆਨ ਅਚਾਨਕ ਡੱਬਿਆਂ 'ਚ ਪਏ ਬਿੱਲ 'ਤੇ ਗਿਆ। ਐਡਰੈਸ ਉਸਦੇ ਘਰ ਦਾ ਹੀ ਸੀ। ਕੋਈ ਨਹੀਂ ਆਂਟੀ ਜੀ, ਮੈਂ ਕਹਿ ਦਿਆਂਗਾ ਮੰਮੀ ਨੂੰ, ਅੱਗੇ ਤੋਂ ਨਹੀਂ ਸੁੱਟਣਗੇ, ਸੌਰੀ, ਸਤੀਸ਼ ਨੇ ਕਿਹਾ। ਨਾ ਬੇਟਾ, ਸੌਰੀ ਕਿਉਂ ਕਹਿਣੀ? ਹੋਰ ਦੱਸ, ਦੇਖੀ ਕੋਈ ਕੁੜੀ ਮੰਮੀ ਨੇ ਜਾਂ ਨਹੀਂ? ਨਹੀਂ ਆਂਟੀ ਜੀ, ਪਹਿਲੇ ਪੂਨਮ ਦਾ ਵਿਆਹ ਕਰਨਾ ਹੈ, ਸਤੀਸ਼ ਨੇ ਕਿਹਾ। ਚੱਲ ਠੀਕ ਹੈ ਬੇਟਾ, ਕਹਿ ਕੇ ਆਂਟੀ ਚਲੇ ਗਈ। ਦਿਲ ਨੂੰ ਧੱਕਾ ਲੱਗਿਆ ਸੀ ਕਿ ਮੰਮੀ ਤੇ ਪੂਨਮ ਨੇ ਪੀਜ਼ਾ ਮੰਗਵਾਇਆ, ਮੈਨੂੰ ਦੱਸਿਆ ਕਿਉਂ ਨਹੀਂ? ਇਹ ਕਿਉਂ ਕਿਹਾ ਕਿ ਭੁੱਖੀਆਂ ਰਹੀਆਂ? ਮੈਂ ਕਿਹੜਾ ਕੁਝ ਕਹਿ ਦੇਣਾ ਸੀ, ਸਤੀਸ਼ ਨੇ ਸੋਚਿਆ। ਰੀਆ ਦਾ ਸੁਭਾਅ ਇੰਨਾ ਖਰਚੀਲਾ ਸੀ ਕਿ ਸਤੀਸ਼ ਨੇ ਉਸ ਨਾਲ ਆਪਣਾ ਰਿਸ਼ਤਾ ਅੱਗੇ ਵਧਾਇਆ ਜਾਂ ਨਹੀਂ। ਅੱਗੋਂ ਮਾਵਾਂ ਧੀਆਂ ਨੇ ਸਤੀਸ਼ ਤੋਂ ਚੋਰੀ ਕੀ ਕੁਝ ਕੀਤਾ, ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਛੇਤੀ ਹੀ ਇਸ ਕਹਾਣੀ ਦਾ ਅਗਲਾ ਭਾਗ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੀ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।